Sajan Lopon present.
ਗਿਆਨ ਧਿਆਨ ਕਿਸ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕਾ, ਜਨ ਕਲ ਰਾਖੀ ਮੇਰੀ। ਕਾਫ ਕਿਸ ਕੋਲੇ ਜਾਣ ਦੁੱਖ ਫੋਲੇ, ਤੇਰੇ ਬਾਝ ਨਾ ਸੁਣੇ ਪੁਕਾਰ ਕੋਈ। ਆਓ ਤੈਨੂੰ ਲੋੜ ਕੀ ਬੋਲ ਕੇ ਦੱਸਣੇ ਦੀ, ਤੈਥੋਂ ਲੁਕੀ ਨਾ ਬਾਤ ਦਿਲਦਾਰ ਕੋਈ। ਤੇਰੀ ਖੁਸ਼ੀ ਖਾਤਰ ਕੁਰਬਾਨ ਹੋਵਾਂ, ਹੋਰ ਮੰਗ ਨਾ ਮੇਰੀ ਦਾਤਾਰ ਕੋਈ। ਆਓ ਜਿੱਥੇ ਹੋਣਾ ਇਨਸਾਫ ਦਰਬਾਰ ਸਿੰਘਾ, ਤੇਰੇ ਜਹੀ ਨਾ ਸੱਚੀ ਸਰਕਾਰ ਕੋਈ, ਤੇਰੇ ਜਹੀ ਨਾ ਸੱਚੀ ਸਰਕਾਰ ਕੋਈ।
ਪਰਮ ਸਤਿਕਾਰਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ, ਆਓ ਜਥੇ ਨੂੰ ਦਿਓ ਬੋਲਣ ਦੀ ਪ੍ਰਵਾਨਗੀ। ਰਚਨਾ ਕਰੀਏ ਪਿੱਤਰ ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਰਵਿਦਾਸ ਮਹਾਰਾਜ ਜੀ ਦਾ ਥੋੜੇ ਦਿਨਾਂ ਨੂੰ ਅਵਤਾਰ ਦਿਹਾੜਾ ਆ ਰਿਹਾ। ਲੋਪੋ ਵਾਲੇ ਜਥੇ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਅਵਤਾਰ ਦਿਹਾੜੇ ਦੀਆਂ ਸਾਰੀਆਂ ਗੁਰਸੰਗਤਾਂ ਨੂੰ ਲੱਖ ਲੱਖ ਵਾਰ ਮੁਬਾਰਕਾਂ ਹੋਣ। ਧੰਨ ਰਵਿਦਾਸ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਇੱਕ ਕਾਵ ਤੁਹਾਡੇ ਨਾਲ ਸਾਂਝੀ ਕਰ ਜਾਣੀ ਆ। ਲਿਖਿਆ ਸਾਖੀ ਆਪ ਦੇ ਨਾਲ ਮੈਂ ਕਰਾਂ ਸਾਂਝੀ। ਸਦੀ ਚੌਦ੍ਹਵੀਂ ਵਿੱਚ ਮਹਾਨ ਹੋਈ ਰਾਣੀ ਭਾਨਮਤੀ ਸੀ ਨਾਮ ਉਹਦਾ, ਨਾਮ ਬੰਦਗੀ ਵਿੱਚ ਮਹਾਨ ਹੋਈ। ਪਤੀ ਰਾਜੇ ਸਲਵਾਨ ਤੋਂ ਆਗਿਆ ਲੈ ਤੀਰਥ ਯਾਤਰਾ ਵੱਲ ਰਵਾਨ ਹੋਈ। ਦੱਸ ਪਈ ਜਾ ਗੁਰੂ ਰਵਿਦਾਸ ਬਾਰੇ, ਘੜੀ ਮਿਲਣ ਦੀ ਜੁੱਗਾਂ ਸਮਾਨ ਹੋਈ। ਪੰਮੇ ਲੋਪੋ ਰਵਿਦਾਸ ਦੀ ਸਰਣ ਆ ਕੇ ਜਾਣੀ ਆਤਮਾ ਬ੍ਰਹਮ ਗਿਆਨ ਹੋਈ। ਰਾਣੀ ਭਾਨਮਤੀ ਮੁਲਤਾਨ ਸ਼ਹਿਰ ਤੋਂ ਚੱਲਦੀ ਹੋਈ ਅਨੇਕਾਂ ਤੀਰਥ ਯਾਤਰਾ ਕੀਤੀਆਂ, ਆਖਰਕਾਰ ਕਾਂਸੀ ਦੇ ਵਿੱਚ ਪਹੁੰਚੀ। ਕਾਂਸੀ ਦੇ ਵਿੱਚ ਪਹੁੰਚ ਕੇ ਪਤਾ ਲੱਗਿਆ ਧੰਨ ਰਵਿਦਾਸ ਮਹਾਰਾਜ ਜੀ ਦੁਨੀਆ ਨੂੰ ਤਾਰ ਰਹੇ ਨੇ ਨਾਮ ਬਾਣੀ ਦੇ ਨਾਲ। ਅਨੇਕਾਂ ਰਾਜੇ ਰਾਣੇ ਰਵਿਦਾਸ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਚਰਨ ਸੇਵਕ ਬਣੇ। ਰਾਣੀ ਭਾਨਮਤੀ ਵੀ ਰਵਿਦਾਸ ਮਹਾਰਾਜ ਜੀ ਦੀ ਸ਼ਰਨ ਵਿੱਚ ਆਈ। ਆਣ ਕੇ ਕੀ ਦੇਖਦੀ ਆ, ਰਵਿਦਾਸ ਮਹਾਰਾਜ ਜੀ ਸਤਸੰਗ ਦੇ ਵਿੱਚ ਬ੍ਰਹਮ ਗਿਆਨ ਜਣਾ ਰਹੇ ਨੇ, ਨਾਮ ਬਾਣੀ ਦੇ ਨਾਲ ਜੋੜ ਰਹੇ ਨੇ, ਸੱਚ ਦਾ ਉਪਦੇਸ਼ ਦੇ ਰਹੇ ਨੇ। ਔਰ ਅਨੇਕਾਂ ਰਾਜੇ ਰਾਣੀਆਂ ਗੁਰਸੰਗਤਾਂ ਰਵਿਦਾਸ ਮਹਾਰਾਜ ਦੀ ਕੁਟੀਆ ਦੇ ਸਾਹਮਣੇ ਇੱਕ ਦੇਵਤਿਆਂ ਸਮਾਨ ਸਤਸੰਗ ਸਰਵਣ ਕਰ ਰਹੇ ਆ। ਰਾਣੀ ਭਾਨਮਤੀ ਵੀ ਆਪਣੇ ਰਾਣੀਆਂ ਵਾਲੇ ਵਸਤਰ ਉਤਾਰ ਕੇ ਸਾਦੇ ਵਸਤਰ ਪਹਿਨ ਕੇ ਸਤਸੰਗ ਦੇ ਵਿੱਚ ਬਿਰਾਜਮਾਨ ਹੋਈ। ਬੜਾ ਆਨੰਦ ਆਇਆ ਬ੍ਰਹਮ ਗਿਆਨ ਸੁਣ ਕੇ। ਕਾਫੀ ਦਿਨ ਰਹੀ ਰਵਿਦਾਸ ਮਹਾਰਾਜ ਦੀ ਸ਼ਰਨ ਵਿੱਚ, ਸਤਸੰਗ ਕਰਦੀ ਰਹੀ, ਸਿਮਰਨ ਕਰਦੀ ਰਹੀ, ਸੇਵਾ ਕਰਦੀ ਰਹੀ। ਸੇਵਾ ਕਰਕੇ ਇੱਕ ਮਨ ਪਵਿੱਤਰ ਹੋ ਗਿਆ, ਆਤਮਾ ਪਵਿੱਤਰ ਹੋ ਗਈ। ਧੰਨ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕੀਤੀ, ਆਪਣੀ ਦਿਲ ਦੀ ਅਭਿਲਾਸ਼ਾ ਦੱਸੀ। ਰਵਿਦਾਸ ਮਹਾਰਾਜ ਜੀ ਨੇ ਇੱਕ ਬ੍ਰਹਮ ਗਿਆਨ ਦਿੱਤਾ, ਚਰਨਾਮਤ ਪਿਆ ਕੇ ਚੇਲੀ ਬਣਾਈ। ਉਸ ਤੋਂ ਉਪਰੰਤ ਰਾਣੀ ਭਾਨਮਤੀ ਆਪਣੇ ਮਹਿਲਾਂ ਦੇ ਵਿੱਚ ਪਹੁੰਚਦੀ ਆ ਮੁਲਤਾਨ ਸ਼ਹਿਰ ਦੇ ਵਿੱਚ। ਪਤੀ ਸਲਵਾਨ ਬੈਠਾ ਦੇਖ ਰਿਹਾ ਏ। ਰਾਣੀ ਇੰਨੀ ਖੁਸ਼ ਆਨੰਦ ਦੇਖ ਕੇ ਰਾਣੀ ਨੂੰ ਪੁੱਛਿਆ, ਰਾਣੀ ਅੱਜ ਇੰਨੀ ਖੁਸ਼ ਆ, ਇੰਨਾ ਤੇਰਾ ਚਿਹਰੇ ਤੇ ਨੂਰ ਆ, ਇਹੋ ਜਿਹਾ ਤੁਹਾਨੂੰ ਕੀ ਮਿਲ ਗਿਆ? ਰਾਣੀ ਰਵਿਦਾਸ ਮਹਾਰਾਜ ਜੀ ਬਾਰੇ ਇੱਕ ਸਿਫਤਾਂ ਕਰ ਰਹੀ ਆ ਬਈ ਮੈਨੂੰ ਮੁਰਸ਼ਿਦ ਮਿਲ ਗਿਆ ਰਵਿਦਾਸ ਪਿਆਰਾ, ਵੀ ਅੱਜ ਤੱਕ ਨਾ ਮੈਂ ਕਿਤੇ ਐਸਾ ਆਨੰਦ ਦੇਖਿਆ, ਨਾ ਮੈਨੂੰ ਐਸਾ ਆਨੰਦ ਆਇਆ ਜਿਵੇਂ ਗੁਰੂ ਜੀ ਨੇ ਉਪਦੇਸ਼ ਦਿੱਤਾ, ਜਿਵੇਂ ਉਹ ਸੱਚ ਦਾ ਉਪਦੇਸ਼ ਕਰ ਰਹੇ ਨੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਬਾਰੇ। ਰਾਣੀ ਭਾਨਮਤੀ ਜਿਵੇਂ ਰਾਜੇ ਕੋਲ ਸਿਫਤਾਂ ਕਰ ਰਹੀ ਆ, ਉਹਨਾਂ ਲਾਈਨਾਂ ਨੂੰ ਮੇਰਾ ਸਾਥੀ ਭਾਈ ਕੁਲਵਿੰਦਰ ਸਿੰਘ ਦੀਵਾਨਾ, ਪਾਲਾ ਸਿੰਘ ਘੋਲੀਆ, ਦਾਸ ਪਰਮਜੀਤ ਸਿੰਘ ਪੰਮਾ ਲੋਪੋ ਵਾਲੇ ਜਥੇ ਤੋਂ ਸੁਣੋ, ਮੈਨੂੰ ਮੁਰਸ਼ਿਦ ਮਿਲ ਗਿਆ ਰਵਿਦਾਸ ਪਿਆਰਾ।
ਭਾਨਮਤੀ ਫਿਰ ਭੂਪ ਨੂੰ ਜਾ ਆਖ ਸੁਣਾਉਂਦੀ, ਜੋ ਕਾਂਸ਼ੀ ਵਿੱਚ ਬੀਤਿਆ ਸਭ ਹਾਲ ਬਤਾਉਂਦੀ, ਜੋ ਕਾਂਸ਼ੀ ਵਿੱਚ ਬੀਤਿਆ ਸਭ ਹਾਲ ਬਤਾਉਂਦੀ।
ਓ ਧੰਨ ਸਤਿਗੁਰ ਰਵਿਦਾਸ ਦਾ ਹੈ ਪੰਧ ਨਿਆਰਾ, ਮੈਨੂੰ ਮੁਰਸ਼ਿਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਮੁਰਸ਼ਿਦ ਮਿਲ ਗਿਆ ਰਵਿਦਾਸ ਪਿਆਰਾ।
ਓ ਬਹੁਤ ਤੀਰਥਾਂ ਪਹੁੰਚ ਕੇ ਮੈਂ ਕੀਤੇ ਦਰਸ਼ਨ, ਗੁਣੀ ਗਿਆਨੀ ਪੰਡਤਾਂ ਸੇ ਕੀਤੇ ਪਰਸਣ, ਗੁਣੀ ਗਿਆਨੀ ਪੰਡਤਾਂ ਸੇ ਕੀਤੇ ਪਰਸਣ।
ਓ ਜੋ ਦਿਲ ਢੋਰਾ ਲੱਗਿਆ ਨਾ ਦੁੱਖ ਨਿਵਾਰਾ, ਮੈਨੂੰ ਮੁਰਸ਼ਿਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਮੁਰਸ਼ਿਦ ਮਿਲ ਗਿਆ ਰਵਿਦਾਸ ਪਿਆਰਾ।
ਓ ਆਖਰ ਮੰਜ਼ਲ ਮਿਲ ਗਈ ਕਾਂਸ਼ੀ ਵਿੱਚ ਆ ਕੇ, ਕਾਂਸ਼ੀ ਵਿੱਚ ਆ ਕੇ, ਰੱਬ ਕੁਟੀਆ ਵਿੱਚ ਵਸਦਾ ਮੈਂ ਦੇਖਿਆ ਆ ਕੇ।
ਰੱਬ ਕੁਟੀਆ ਵਿੱਚ ਵਸਦਾ ਮੈਂ ਦੇਖਿਆ ਆ ਕੇ।
ਓ ਐਸੀ ਬਾਣੀ ਬੋਲਦੇ ਮੇਰਾ ਤਨ ਮਨ ਠਾਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ।
ਓ ਕਿਆ ਮੁਖੜੇ ਤੇ ਨੂਰ ਹੈ ਜੋ ਕ੍ਰਿਸ਼ਨ ਮੁਰਾਰੀ, ਰਾਜੇ ਰਾਣੇ ਉਸ ਦੇ ਬਣ ਖੜੇ ਭਖਾਰੀ, ਰਾਜੇ ਰਾਣੇ ਉਸ ਦੇ ਬਣ ਖੜੇ ਭਖਾਰੀ।
ਓ ਪਹਿਲੀ ਵਾਰੀ ਦੇਖਿਆ ਹੈ ਬਰਮ ਨਜ਼ਾਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ।
ਓ ਪਰ ਪੁੱਤਰ ਦਾ ਬਖਸ਼ਿਆ ਸਤਿਗੁਰ ਨੇ ਮੈਨੂੰ, ਪਤੀ ਤੁਮਾਰਾ ਖੁਸ਼ ਰਹੇ ਇਹ ਆਖਿਆ ਤੈਨੂੰ, ਪਤੀ ਤੁਮਾਰਾ ਖੁਸ਼ ਰਹੇ ਇਹ ਆਖਿਆ ਤੈਨੂੰ।
ਓ ਵਿਸ਼ਵਾਸ ਰੱਖਣ ਤੇ ਹੋਵਣਾ ਇਹ ਕਾਜ ਤੁਮਾਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ।
ਓ ਸੁਣਿਆ ਗੋਰਖਨਾਥ ਸੀ ਕੁਝ ਕਰਦਾ ਕਰਨਾ, ਕਰਦਾ ਕਰਨਾ, ਸੱਚ ਝੂਠ ਦਾ ਕਦੇ ਤਾਂ ਰੱਬ ਕਰ ਦੂ ਨਿਰਣਾ, ਸੱਚ ਝੂਠ ਦਾ ਕਦੇ ਤਾਂ ਰੱਬ ਕਰ ਦੂ ਨਿਰਣਾ।
ਓ ਨਾ ਪ੍ਰਭੂ ਨੂੰ ਭਾਵਦਾ ਹਉਮੈ ਹੰਕਾਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ।
ਓ ਮੇਰਾ ਰੱਬ ਰਵਿਦਾਸ ਹੈ ਗੁਰ ਮੂਰਤ ਪਿਆਰੀ, ਦਰਸ਼ਨ ਕਰਿਆ ਚੜ ਜਾਏ ਚੱਟ ਨਾਮ ਖੁਮਾਰੀ, ਦਰਸ਼ਨ ਕਰਿਆ ਚੜ ਜਾਏ ਚੱਟ ਨਾਮ ਖੁਮਾਰੀ।
ਓ ਪੰਮੇ ਲੋਪੋ ਵਾਲਿਆ ਤੂੰ ਵੀ ਕਰ ਤਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ, ਮੈਨੂੰ ਮੁਰਸ਼ਦ ਮਿਲ ਗਿਆ ਰਵਿਦਾਸ ਪਿਆਰਾ।
ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਜੱਥੇ ਦਾ ਨੰਬਰ ਆ ਨੜਿਨਵੇਂ ਇੱਕ ਚੁਤਾਲੀ ਸਤਾਨਵੇਂ ਪੰਜ ਸੌ ਛੇ। ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।